ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਤੀਸਰਾ ਘੱਲੂਘਾਰਾ ਵਿਸ਼ਾ ਦੇ ਵਿਚਾਰ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਪਹਿਲਾਂ ਪਿਛੋਕੜ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੱਲ੍ਹ ਆਪਾਂ ਦੇਖਿਆ ਕਿ ਭਾਰਤ ਦੀ ਆਜ਼ਾਦੀ ਦੀ ਸਭ ਤੋਂ ਜ਼ਿਆਦਾ ਕੀਮਤ ਜਿਹੜੀ ਹੈ ਉਹ ਸਿੱਖਾਂ ਨੂੰ ਚੁਕਾਉਣੀ ਪਈ। ਜਦੋਂ ਭਾਰਤ ਦੀ ਵੰਡ ਹੋਈ ਤੇ ਅਸਲ ਦੇ ਵਿੱਚ ਪੰਜਾਬ ਦੀ ਵੰਡ ਹੋਈ, ਤੇ ਜਿਹੜੇ ਪਾਕਿਸਤਾਨ ਦੇ ਵਿੱਚ ਰਹਿ ਗਏ ਪੰਜਾਬ ਦੇ ਵਿੱਚ ਜਾਂ ਪਾਕਿਸਤਾਨ ਦੇ ਹੋਰ ਸੂਬਿਆਂ ਦੇ ਵਿੱਚ ਵੀ ਜਿਹੜੇ ਸਿੱਖ ਸਨ, ਉਹਨਾਂ ਨੂੰ ਆਪਣੇ ਘਰ-ਬਾਰ ਛੱਡ ਕੇ ਤੇ ਭਾਰਤ ਵੱਲ ਆਉਣਾ ਪਿਆ। ਜੋ ਸੰਤਾਪ ਹੋ ਗਏ ਕੱਲ੍ਹ ਅਸੀਂ ਵਿਚਾਰ ਚੁੱਕੇ ਹਾਂ। ਆਪਣੇ ਘਰ-ਬਾਰ ਛੱਡ ਕੇ, ਪਰਿਵਾਰ ਉਜਾੜ ਕੇ, ਪਰਿਵਾਰ ਦੇ ਜੀਅ ਗੁਆ ਕੇ ਇਸ ਆਸ ਨਾਲ ਭਾਰਤ ਦੇ ਵਿੱਚ ਆਏ ਕਿ ਇੱਥੇ ਸਾਨੂੰ ਹੁਣ ਅਸੀਂ ਆਜ਼ਾਦ ਕੌਮ ਦੀ ਤਰ੍ਹਾਂ ਦੇ ਵਿਚਰਾਂਗੇ, ਆਜ਼ਾਦੀ ਦਾ ਨਿੱਘ ਮਾਣਾਂਗੇ, ਬਰਾਬਰ ਦੇ ਨਾਗਰਿਕ ਹੋਵਾਂਗੇ, ਸਾਰਿਆਂ ਨੂੰ ਇੱਕੋ ਜਿਹਾ ਅਧਿਕਾਰ, ਇੱਕੋ ਜਿਹਾ ਸਤਿਕਾਰ ਮਿਲੇਗਾ। ਲੇਕਿਨ ਇੱਥੇ ਆਉਂਦੇ ਹੀ ਸਿੱਖਾਂ ਦੇ ਨਾਲ ਵਿਤਕਰਾ ਸ਼ੁਰੂ ਹੋ ਗਿਆ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਆਜ਼ਾਦ ਹੋਇਆ। ਇਤਨੀ ਗਹਿਰੀ ਪੀੜਾ ਜਿਸ ਦੇ ਜ਼ਖਮ ਪਤਾ ਨਹੀਂ ਕਿੰਨੇ ਚਿਰ ਦੇ ਵਿੱਚ ਜਾ ਕੇ ਆਠਰਨੇ ਸਨ, ਉਹਨਾਂ ਉੱਤੇ ਭਾਰਤ ਦੀ ਆਜ਼ਾਦੀ ਤੇ ਤਕਰੀਬਨ ਤਰਤਾਲੀ ਦਿਨਾਂ ਦੇ ਬਾਅਦ ਗਹਿਰਾ ਜ਼ਖਮ, ਗਹਿਰੇ ਜ਼ਖਮਾਂ ਦੇ ਉੱਤੇ ਭਰਪੂਰ ਨਮਕ ਰਗੜ ਦਿੱਤਾ ਗਿਆ, ਜਦੋਂ ਇੱਕ ਸਰਕੂਲਰ ਜਾਰੀ ਕੀਤਾ ਗਿਆ ਉਸ ਵੇਲੇ ਦੇ ਪੰਜਾਬ ਦੇ ਗਵਰਨਰ ਸੀ ਐਮ ਤ੍ਰਿਵੇਦੀ ਵੱਲੋਂ। ਇਹ ਅੱਠ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਸਿੱਖਾਂ ਨੂੰ ਇੱਕ ਕ੍ਰਿਮੀਨਲ ਟਰਾਈਬ, ਜਰਾਇਮ ਪੇਸ਼ਾ ਲੋਕਾਂ ਦੇ ਵਿੱਚ ਗਿਣਤੀ ਦੇ ਦਿੱਤੀ ਗਈ ਔਰ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਇਹ ਸਰਕੂਲਰ ਭੇਜਿਆ ਗਿਆ ਕਿ ਸਿੱਖਾਂ ਨੂੰ ਕ੍ਰਾਈਮ ਕ੍ਰਿਮੀਨਲ ਟਰਾਈਬ, ਭਾਵ ਜਰਾਇਮ ਪੇਸ਼ਾ ਕੌਮ ਦੇ ਵਿੱਚ ਗਿਣਿਆ ਜਾਏ ਔਰ ਇਹਨਾਂ ਦੇ ਨਾਲ ਬੜਾ ਕਰੜਾ ਸਲੂਕ ਕੀਤਾ ਜਾਏ। ਜਿਹੜੇ ਲਫ਼ਜ਼ ਸਨ ਇਹ ਸਰਕੂਲਰ ਦੇ, ਉਹ ਆਪ ਜੀ ਮੈਂ ਨੂੰ ਮੈਂ ਸਾਹਮਣੇ ਲਿਖੇ ਹੋਏ ਨੇ, ਮੈਂ ਪੜ੍ਹ ਕੇ ਵੀ ਸੁਣਾ ਦਿਆਂ। The Sikhs in general and Sikh migrants in particular must be treated as criminal tribe. Harsh treatment must be meted out to them to the extent of shooting them dead so that they wake up to the political realities and recognize who are the rulers and who are the subjects.
ਸਿੱਖਾਂ ਨੂੰ ਆਮ ਤੌਰ 'ਤੇ ਤੇ ਖਾਸ ਤੌਰ 'ਤੇ ਜਿਹੜੇ ਉੱਜੜ ਕੇ ਆਏ ਨੇ, ਮਾਈਗ੍ਰੈਂਟ ਨੇ, ਉਹਨਾਂ ਦੇ ਨਾਲ ਕਰੜਾਈ ਵਰਤੀ ਜਾਏ ਔਰ ਉਹਨਾਂ ਨੂੰ ਕ੍ਰਿਮੀਨਲ ਟਰਾਈਬ, ਜਰਾਇਮ ਪੇਸ਼ਾ ਕੌਮ ਦੇ ਤੌਰ 'ਤੇ ਸਮਝਿਆ ਜਾਏ। ਉਹਨਾਂ ਨਾਲ ਇਸ ਪੱਧਰ ਤੱਕ ਕਰੜਾਈ ਵਰਤੀ ਜਾਏ ਕਿ ਲੋੜ ਪਵੇ ਤੇ ਉਹਨਾਂ ਨੂੰ ਗੋਲੀ ਵੀ ਮਾਰ ਦਿੱਤੀ ਜਾਏ, ਗੋਲੀ ਮਾਰ ਕੇ ਮਾਰ ਦਿੱਤਾ ਜਾਏ, ਗੋਲੀ ਮਾਰਤੀ ਜਾਏ ਨਹੀਂ, ਗੋਲੀ ਮਾਰ ਕੇ ਮਾਰ ਦਿੱਤਾ ਜਾਏ, ਤਾਂ ਕਿ ਉਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਜਾਏ ਕਿ ਹੁਣ ਇਸ ਮੁਲਕ ਦੇ ਹਾਕਮ ਕੌਣ ਨੇ। ਉਹ ਨਵਾਂ ਸਿਆਸੀ ਜਿਹੜਾ ਢਾਂਚਾ ਹੈ ਉਹਨੂੰ ਸਮਝ ਲੈਣ ਤੇ ਉਹਨਾਂ ਨੂੰ ਪਤਾ ਲੱਗ ਜਾਏ ਕਿ ਹੁਣ ਇਸ ਮੁਲਕ ਦੇ ਹਾਕਮ ਕੌਣ ਨੇ ਤੇ ਗੁਲਾਮ ਕੌਣ ਨੇ, who are the rulers and who are the subjects. ਇਹ ਸੀ ਪਹਿਲਾ ਇਨਾਮ ਜਿਹੜਾ ਸਾਨੂੰ ਮਿਲਿਆ ਇਸ ਆਜ਼ਾਦ ਭਾਰਤ ਦੇਸ਼ ਦੇ ਵਿੱਚ। ਸ਼ਾਇਦ ਇਹ ਸਰਕੂਲਰ ਜਿਹੜਾ ਹੈ ਇਹਦਾ ਪਤਾ ਹੀ ਨਾ ਲੱਗਦਾ, ਕਿਉਂਕਿ ਇੱਕ ਸਰਕਾਰੀ ਡਾਕੂਮੈਂਟ ਸੀ, ਸੀਕਰੇਟ ਡਾਕੂਮੈਂਟ ਸੀ। ਸਰਦਾਰ ਕਪੂਰ ਸਿੰਘ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਸਨ। ਸਰ ਕਪੂਰ ਸਿੰਘ ਨੇ ਜਿਸ ਵੇਲੇ ਉਹਨਾਂ ਕੋਲੇ ਸਰਕੂਲਰ ਪਹੁੰਚਿਆ, ਉਹਨਾਂ ਪੜ੍ਹਿਆ ਤੇ ਉਹ ਤੜਫ ਉੱਠੇ ਕਿ ਮੇਰੀ ਤਾਂ ਸਾਰੀ ਕੌਮ ਨੂੰ ਜਿਹੜਾ ਕ੍ਰਿਮੀਨਲ ਟਰਾਈਬ ਕਹਿ ਦਿੱਤਾ ਗਿਆ, ਅਸੀਂ ਇੰਨੀਆਂ ਕੁਰਬਾਨੀਆਂ ਕੀਤੀਆਂ, ਇਹਦਾ ਇਨਾਮ ਸਾਨੂੰ ਇਹ ਮਿਲਿਆ। ਉਹਨਾਂ ਨੇ ਇਹਨਾਂ ਨੂੰ ਜੱਗ ਜ਼ਾਹਿਰ ਕਰ ਦਿੱਤਾ, ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਆਪਣੀ ਨੌਕਰੀ ਵੀ ਗਵਾਉਣੀ ਪਈ, ਲੇਕਿਨ ਉਹਨਾਂ ਆਪਣਾ ਕੌਮੀ ਫਰਜ਼ ਜਿਹੜਾ ਉਹ ਨਿਭਾਇਆ ਪਹਿਲਾਂ। ਇਹ ਸੀ ਪਹਿਲਾ ਇਨਾਮ ਜਿਹੜਾ ਸਾਨੂੰ ਮਿਲਿਆ। ਹੁਣ ਸਾਨੂੰ ਇਹ ਕਿਹਾ ਗਿਆ ਸੀ ਕਿ ਕੋਈ ਐਸਾ ਸੰਵਿਧਾਨ ਨਹੀਂ ਬਣਾਇਆ ਜਾਏਗਾ ਜਿਹੜਾ ਸਿੱਖਾਂ ਨੂੰ ਪ੍ਰਵਾਨ ਨਾ ਹੋਵੇ। ਜਿਹੜਾ ਸੰਵਿਧਾਨ ਬਣਾਇਆ ਗਿਆ ਉਹਦੇ ਵਿੱਚ ਇੱਕ ਧਾਰਾ ਪੱਚੀ ਦੋ ਬੀ ਪਾਈ ਗਈ, ਜਿਹਦੇ ਵਿੱਚ ਸਿੱਖਾਂ ਨੂੰ ਹਿੰਦੂ ਕੌਮ ਦੇ ਨਾਲ ਨੂੜ ਦਿੱਤਾ ਗਿਆ ਕਿ ਹਿੰਦੂ ਕੌਮ ਦਾ ਇੱਕ ਅੰਗ ਨੇ। Article twenty five two B to the Constitution of India nineteen forty-nine B, providing the social welfare and reform or the throwing open of the Hindu religious institutions of a public character to all classes and sections of Hindu. Explanation one. The wearing and carrying kirpan shall be deemed to be the, included in the profession of the Sikh relig- religion. Explanation two. In sub clause two of clause, reference to Hindu shall be construed as including a reference to persons professing the Sikh, Jain and Buddhist religion, and the reference to Hindu religious institutions shall be construed accordingly.
ਇਹ ਸੀ ਧਾਰਾ ਪੱਚੀ ਦੋ ਬੀ, ਜਿਹਦੇ ਬਾਰੇ ਅੱਜ ਤੱਕ ਸਿੱਖ ਜਿਹੜਾ ਰੌਲਾ ਪਾ ਰਹੇ ਨੇ। ਸਾਡੇ ਸਿਆਸੀ ਆਗੂ ਜਦੋਂ ਕੁਰਸੀ ਤੋਂ ਬਾਹਰ ਹੁੰਦੇ ਨੇ ਅਤੇ ਇਹਨੂੰ ਪਾੜਨ ਤੱਕ ਜਾਂਦੇ ਨੇ, ਅਤੇ ਜਦੋਂ ਕੁਰਸੀਆਂ ਦਾ ਆਨੰਦ ਮਾਣਨ ਲੱਗ ਪੈਂਦੇ ਨੇ ਤਾਂ ਸਭ ਕੁਝ ਭੁੱਲ ਜਾਂਦੇ ਨੇ। ਜਿਹੜੀ ਸੰਵਿਧਾਨ ਦੇ ਵਿੱਚ ਪਾ ਦਿੱਤੀ ਗਈ, ਜਿਹਦੇ ਵਿੱਚ ਸਿੱਖਾਂ ਨੂੰ ਹਿੰਦੂ ਕੌਮ ਦਾ ਹੀ ਇੱਕ ਅੰਗ ਬਣਾ ਦਿੱਤਾ ਗਿਆ। ਜੈਨ ਅਤੇ ਬੁੱਧਿਸਟਾਂ ਨੂੰ ਉਹ ਤਾਂ ਬਣ ਹੀ ਚੁੱਕੇ ਸਨ ਪਹਿਲੇ, ਉਸ ਵੇਲੇ ਸੰਵਿਧਾਨ ਦੇ ਵਿੱਚ ਪਾ ਦਿੱਤਾ ਗਿਆ, ਅਤੇ ਹੁਣ ਉਹਨੂੰ ਇੰਪਲੀਮੈਂਟ ਕਰਨ ਦੇ ਸਾਰੇ ਹੀਲੇ ਜਿਹੜੇ ਨੇ ਉਹ ਹੋ ਰਹੇ ਨੇ, ਸਾਰੇ ਰੰਗ ਢੰਗ ਵਰਤੇ ਜਾ ਰਹੇ ਨੇ। ਇਸੇ ਕਰਕੇ ਜਿਹੜੇ ਕਨਸਟੀਟਿਊਸ਼ਨ ਕਮੇਟੀ ਦੇ ਸਾਡੇ ਦੋ ਮੈਂਬਰ ਸਨ ਸਨ ਸਰਦਾਰ ਹੁਕਮ ਸਿੰਘ ਅਤੇ ਸਰਦਾਰ ਭੁਪਿੰਦਰ ਸਿੰਘ, ਇਹਨਾਂ ਦੋਨਾਂ ਨੇ ਸੰਵਿਧਾਨ ਦੀ ਪ੍ਰਵਾਨਗੀ 'ਤੇ ਦਸਤਖਤ ਨਹੀਂ ਕੀਤੇ। ਅੱਜ ਵੀ ਸੱਤਰ ਸਾਲਾਂ ਬਾਅਦ ਵੀ ਅਸਲ ਦੇ ਵਿੱਚ ਸਿੱਖ ਕੌਮ ਦੀ ਪ੍ਰਵਾਨਗੀ ਨਹੀਂ ਹੈ ਇਸ ਕਨਸਟੀਟਿਊਸ਼ਨ ਨੂੰ। ਲੇਕਿਨ ਦੂਸਰੇ ਪਾਸੇ ਸਾਡੇ ਨੁਮਾਇੰਦਿਆਂ ਨੇ ਤੇ ਦਸਤਖਤ ਨਹੀਂ ਕੀਤੇ, ਪਰ ਜਦੋਂ ਹੀ ਇਲੈਕਸ਼ਨ ਦਾ ਕੰਮ ਸ਼ੁਰੂ ਹੋਇਆ ਤੇ ਸਿੱਖਾਂ ਨੇ ਇਲੈਕਸ਼ਨ ਦੇ ਵਿੱਚ ਭਾਗ ਲੈਣਾ ਸ਼ੁਰੂ ਕਰ ਦਿੱਤਾ। ਅਸਿੱਧੀ ਪ੍ਰਵਾਨਗੀ ਜਿਹੀ ਹੋ ਗਈ। ਸਾਡੀਆਂ ਮੂਰਖਤਾਵਾਂ ਤੇ ਮੂਰਖਤਾਵਾਂ ਨੇ, ਲੇਕਿਨ ਜੋ ਇੱਥੇ ਦੀ ਸਰਕਾਰ ਵੱਲੋਂ, ਇੱਥੇ ਦੇ ਆਗੂਆਂ ਵੱਲੋਂ ਸਾਡੇ ਨਾਲ ਵਾਅਦੇ ਕੀਤੇ ਗਏ ਉਹ ਕੀ ਸਨ, ਤੇ ਜੋ ਸਾਡੇ ਨਾਲ ਵਰਤਾਰਾ ਕੀਤਾ ਗਿਆ ਉਹਦੇ ਵੱਲ ਝਾਤੀ ਮਾਰੀਏ। ਇਹ ਪਹਿਲੇ ਦਿਨ ਤੋਂ ਸਿੱਖਾਂ ਨਾਲ ਵਿਤਕਰਾ ਜਿਹੜਾ ਇਹ ਸ਼ੁਰੂ ਹੋ ਗਿਆ। ਇਹ ਵਿਚਾਰ ਜਾਰੀ ਰਹੇਗੀ, ਆਪਾਂ ਸਾਰੇ ਹਾਲਾਤ ਨੂੰ ਸਮਝਾਂਗੇ ਤਾਂ ਕਿ ਸਾਨੂੰ ਤੀਸਰੇ ਘੱਲੂਘਾਰੇ ਬਾਰੇ ਸਹੀ ਸਮਝ ਲੱਗ ਸਕੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।